ਤੇ ਕੈਨੇਡਾ ਦੇ ਵਿੱਚ ਜਿਹੜੇ ਮਾਰਗੇਜ ਦੇ ਇੰਟਰਸਟ ਰੇਟ, ਜਿਹੜੇ ਇੰਟਰਸਟ ਰੇਟ ਆ, ਉਹ ਕੁਆਟਰ ਬੇਸਿਸ ਪੁਆਇੰਟ ਘਟਾਏ ਹੈਗੇ ਆ। ਪਿੱਛੇ ਜਿਹੇ ਵੀ ਕੁਆਟਰ ਬੇਸਿਸ ਪੁਆਇੰਟ ਘਟਾਏ ਸੀ। ਸੋ ਲਗਭਗ ਅੱਧਾ ਪਰਸੈਂਟ ਇੰਟਰਸਟ ਰੇਟ ਕੈਨੇਡਾ ਦੇ ਵਿੱਚ ਘਟ ਚੁੱਕਾ ਹੈਗਾ ਤੇ ਅਮਰੀਕਾ ਦਾ ਹੁਣ ਤੁਸੀਂ ਅਪਡੇਟ ਕਰ ਦਿਓ।
ਅਮਰੀਕਾ ਦੇ ਵਿੱਚ ਜਿਹੜੇ ਹਰਜੋਤ ਸਿੰਘ ਜੀ ਮਾਰਗੇਜ ਇੰਟਰਸਟ ਰੇਟ ਅਜੇ ਤਾਂ ਅਧਿਕਾਰਤ ਤੌਰ ਦੇ ਉੱਤੇ ਫੈਡ ਨੇ ਘਟਾਏ ਨਹੀਂ ਆ। ਅਗਲੇ ਮਹੀਨੇ ਦੇ ਵਿੱਚ ਉਹ, ਸੌਰੀ, ਇਸੇ ਮਹੀਨੇ ਦੇ ਵਿੱਚ ਹੁਣ ਇਹ ਘਟਣੇ ਆ। ਭੁਲੇਖਾ ਕਈ ਵਾਰੀ ਪੈ ਜਾਂਦਾ ਵੀ ਸਮਾਂ ਤਾਂ ਬਹੁਤ ਤੇਜ਼ੀ ਨਾਲ ਦੌੜ ਰਿਹਾ। ਰੀਫਾਈਨੈਂਸ ਦੀ ਜਿਹੜੀ ਡਿਮਾਂਡ ਆ ਮਾਰਗੇਜ ਦੀ, ਉਹ 94% ਪਿਛਲੇ ਸਾਲ ਦੇ ਮੁਕਾਬਲੇ ਵੱਧ ਜਿਹੜੀ ਹੋਈ ਆ। ਇੰਟਰਸਟ ਰੇਟ ਪਹਿਲਾਂ ਦੇ ਮੁਕਾਬਲੇ ਜੋ ਕੁਝ ਮਹੀਨੇ ਪਹਿਲਾਂ ਸੀ, ਉਸ ਦੇ ਨਾਲੋਂ ਆਲਰੇਡੀ ਥੱਲੇ ਨੂੰ ਜਿਹੜੇ ਉਹ ਆਏ ਹੈਗੇ ਆ। 30 ਈਅਰ ਮਿਕਸ ਮਾਰਗੇਜ ਜਿਹੜੀ ਰੇਟ ਆ ਕਨਫਾਰਮਿੰਗ ਲੋਨ ਦੇ ਲਈ, ਉਹ ਜਿਹੜੇ 7,66,550 ਤੋਂ ਘੱਟ ਦੇ ਲੋਨ ਬੈਲੈਂਸ ਆ, ਉਹਨਾਂ ਦੀ ਘਟ ਕੇ 6.43 ਤੇ ਪਹੁੰਚੀ ਆ। ਤੇ ਕਹਿੰਦੇ ਵੀ ਜਿਹੜੇ ਪੁਆਇੰਟਸ ਆ ਉਹ ਜਿਹੜੇ ਆ ਵਧੇ ਆ 0.54 ਤੋਂ 0.56 ਦੇ ਉੱਤੇ। 20% ਜਿਹੜੀ ਆ ਡਾਊਨ ਪੇਮੈਂਟ ਨੂੰ ਜਿਹੜਾ ਉਹ ਲੈ ਕੇ ਰੇਟ ਕਹਿੰਦੇ ਵੀ 78 ਬੇਸਿਸ ਪੁਆਇੰਟ ਜਿਹੜਾ ਆ ਉਹ ਪਿਛਲੇ ਹਫਤੇ, ਪਿਛਲੇ ਸਾਲ ਦੇ ਮੁਕਾਬਲੇ ਇਸ ਹਫਤੇ ਦੇ ਵਿੱਚ ਥੋੜਾ ਜਿਹਾ ਉੱਤੇ ਨੂੰ ਜਿਹੜਾ ਉਹ ਉਧਰ ਨੂੰ ਜਿਹੜਾ ਹੋ ਗਿਆ ਆ। ਪਰ ਵਿੱਚ ਜੇ ਆਪਾਂ ਦੇਖਿਆ ਸੀਗਾ ਵੀ ਰਿਪੋਰਟਸ ਆ ਰਹੀਆਂ ਸੀਗੀਆਂ ਵੀ 6% ਤੋਂ ਵੀ ਜਿਹੜਾ ਇੰਟਰਸਟ ਦਾ ਥੱਲੇ ਨੂੰ ਆ ਗਿਆ ਸੀਗਾ। ਹੁਣ ਜਿੱਦਾਂ ਹੀ ਇੰਟਰਸਟ ਰੇਟ ਹੁਣ ਘੱਟ ਹੋਣ ਵਾਲੇ ਹੈਗੇ ਆ, ਇਹਦੇ ਵਿੱਚ ਜਿਹੜੀਆਂ ਆ ਇੰਟਰਸਟ ਰੇਟਸ ਨੂੰ ਲੈ ਕੇ ਰੀਫਾਈਨੈਂਸਿੰਗ ਦਾ ਕੰਮ ਜਿਹੜਾ ਆ ਉਹ ਇਸ ਟਾਈਮ ਬਹੁਤ ਜ਼ਿਆਦਾ ਵਧਿਆ ਆ। ਮਾਰਗੇਜ ਡਿਮਾਂਡ ਕਹਿੰਦੇ ਵੀ ਹੁਣ ਹੈਵੀਲੀ ਸਕਿਊਡ ਹੈਗੀ ਆ ਰੀਫਾਈਨੈਂਸਿੰਗ ਦੇ ਵੱਲ ਨੂੰ। 5 ਹਫ਼ਤੇ ਹੋ ਗਏ ਲਗਾਤਾਰ ਇੰਟਰਸਟ ਰੇਟ ਆ ਉਹਨਾਂ ਨੇ ਡਿਕਲਾਈਨ ਇਸ ਦੇ ਵਿੱਚ ਕੀਤਾ ਆ। ਪਰਚੇਜ਼, ਘਰ ਖਰੀਦਣ ਵਾਲਿਆਂ ਦੀ ਜਿਹੜੀ ਪਰਚੇਜ਼ ਕਰਨ ਵਾਲੀ ਆ, ਉਹ 3% ਪਿਛਲੇ ਹਫ਼ਤੇ ਦੇ ਮੁਕਾਬਲੇ ਵੱਧ ਲੋਕਾਂ ਨੇ ਐਪਲੀਕੇਸ਼ਨਸ ਜਿਹੜੀਆਂ ਆ ਓਵਰਆਲ ਲਾਈਆਂ ਹੈਗੀਆਂ ਆ। ਉਧਰ ਜਿਹੜੇ ਗਵਰਨਮੈਂਟ ਲੋਨ ਡਿਮਾਂਡ ਆ, ਜਿਸ ਦੇ ਵਿੱਚ FHA ਤੇ VA loans ਆਉਂਦੇ ਆ, ਜਿਹਦੇ ਵਿੱਚ ਲੋ ਜਾਂ ਨੋ ਡਾਊਨ ਪੇਮੈਂਟ ਹੁੰਦੀ ਆ, ਉਹ ਲੋ ਇਨਕਮ ਬਾਇਰਸ ਦੇ ਦੁਆਰਾ ਜਿਹੜਾ ਆ ਅਕਸਰ ਜਿਹੜਾ ਉਹ ਵਰਤਿਆ ਜਾਂਦਾ ਆ। ਉਹਦੇ ਵਿੱਚ ਵੀ ਕਹਿੰਦੇ ਆ ਵੀ ਥੋੜਾ ਵਾਧਾ ਆ ਉਹ ਪਹਿਲਾਂ ਦੇ ਮੁਕਾਬਲੇ ਆ ਹੋਇਆ ਹੈਗਾ ਆ। ਸੋ ਹੁਣ ਹਰ ਇੱਕ ਦੀ ਨਜ਼ਰ ਆ ਫੈਡ ਦੇ ਉੱਤੇ ਵੀ ਅੱਧਾ ਪਰਸੈਂਟ ਘਟਦਾ ਆ, ਚੱਪਾ ਘਟਦਾ ਆ ਕਿ ਪੌਣਾ ਪਰਸੈਂਟ ਇੰਟਰਸਟ ਰੇਟ ਓਵਰਆਲ ਕਟੌਤੀ ਦੇਖਣ ਨੂੰ ਮਿਲੇਗੀ।
ਜੀ, ਓਵਰਆਲ USA ਦੇ ਵਿੱਚ ਜਿਹੜੀਆਂ ਆਫਿਸ ਬਿਲਡਿੰਗਸ ਤੇ ਕਮਰਸ਼ੀਅਲ ਜਿਹੜੀ ਰੀਅਲ ਸਟੇਟ ਆ, ਉਹਦਾ ਬਹੁਤ ਬੁਰਾ ਹਾਲ ਆ। ਈਵਨ ਅੱਜ ਪੋਲੀਟੀਕੋ ਨੇ ਇੱਕ ਬਹੁਤ ਵੱਡੀ ਰਿਪੋਰਟ ਛਾਪੀ ਆ ਵੀ ਜਿਹੜੀ ਕਮਰਸ਼ੀਅਲ ਰੀਅਲ ਸਟੇਟ ਹੈਗੀ ਆ, ਇਹ ਟਿਕਿੰਗ ਟਾਈਮ ਬੰਬ ਹੈਗਾ। ਤੇ ਫੈਡਰਲ ਚੇਅਰ ਜਰੋਮ ਪਾਵਲ ਨੇ ਵੀ ਕੰਸਰਨ ਜਾਰੀ ਕੀਤਾ ਹੈ ਕਮਰਸ਼ੀਅਲ ਰੀਅਲ ਸਟੇਟ ਦੇ ਖਤਰੇ ਦੇ ਵਿੱਚ।
ਆਪਾਂ ਤੁਹਾਨੂੰ ਪਿਛਲੇ ਮਹੀਨਿਆਂ 'ਚ ਦੱਸਦੇ ਰਹੇ ਹਾਂ ਕਿਸ ਤਰ੍ਹਾਂ ਸੈਨ ਫਰਾਂਸਿਸਕੋ ਦੀਆਂ ਕਮਰਸ਼ੀਅਲ ਬਿਲਡਿੰਗਸ 30% ਪ੍ਰਾਈਸ ਤੇ ਵਿਕਦੀਆਂ ਰਹੀਆਂ। ਜਿਹੜੀ 20-20 ਮਿਲੀਅਨ ਦੀਆਂ ਸੀਆਂ, ਉਹ 6-6 ਮਿਲੀਅਨ ਦੀਆਂ ਜਿਹੜੀਆਂ ਵਿਕਦੀਆਂ ਰਹੀਆਂ ਹੈਗੀਆਂ। ਸੋ 100 ਮਿਲੀਅਨ ਡਾਲਰ ਦਾ ਜਿਹੜਾ ਆਫਿਸ ਪ੍ਰਾਪਰਟੀਆਂ ਦੇ ਵਿੱਚ ਲੋਨ ਹੈਗੇ ਆ। ਮੈਨਹਟਨ ਦੇ ਵਿੱਚ ਆਫਿਸ ਬਿਲਡਿੰਗ 97.5% ਡਿਸਕਾਊਂਟ ਤੇ ਜੁਲਾਈ 'ਚ ਵਿਕੀ ਆ। ਸੋ ਜਿੰਨੀ ਉਹਦੀ ਟੋਟਲ ਪ੍ਰਾਈਸ ਸੀ, ਉਹ ਸਿਰਫ 2.5% ਉਹ ਜੋ ਉਹਦੀ ਹੋਣੀ ਸੀ, 2.5% ਦੀ ਉਹਦੀ ਪ੍ਰਾਈਸ ਤੇ ਵਿਕੀ ਆ। ਹੁਣ ਹਿਸਾਬ ਲਾ ਲਓ, ਜੇ 100 ਡਾਲਰ ਦੀ ਚੀਜ਼ ਆ ਤੇ ਉਹ 2.5 ਡਾਲਰ ਦੀ ਵਿਕੀ ਆ।
ਦੇਖ ਲਓ।
ਮੈਨਹਟਨ ਜਿਹੜਾ ਨਿਊਯਾਰਕ ਦਾ ਮੇਨ ਹੱਬ ਹੈਗਾ ਆ। ਸੋ ਕਮਰਸ਼ੀਅਲ ਰੀਅਲ ਸਟੇਟ ਦੀ ਜਿਹੜੀ ਮਾਰਕੀਟ ਆ, ਉਹ ਬਹੁਤ ਬੁਰੀ ਆ। 930 ਬਿਲੀਅਨ ਡਾਲਰ ਦੇ ਕਮਰਸ਼ੀਅਲ ਰੀਅਲ ਸਟੇਟ ਦੇ ਲੋਨ ਡਿਊ ਆ ਇਸ ਸਾਲ, ਮਾਰਗੇਜ ਬੈਂਕ ਐਸੋਸੀਏਸ਼ਨ ਨੇ ਦੱਸ ਰਹੀ ਹੈਗੀ ਆ। ਤੇ 70% bank held commercial real estate mortgage ਜਿਹੜੇ ਆ, ਉਹ ਰੀਜਨਲ ਤੇ ਸਮਾਲ ਲੈਂਡਰਸ ਦੇ ਕੋਲ ਆ। ਸੋ ਬਹੁਤ ਸਾਰੀਆਂ ਜਿਹੜੀਆਂ ਛੋਟੇ ਲੈਂਡਰਸ ਆ, ਉਹਨਾਂ ਦਾ ਵੀ ਜਿਹੜਾ ਭੱਠਾ ਬਹਿ ਸਕਦਾ ਹੈ।
ਜੀ ਬਿਲਕੁਲ। ਤੇ ਅੱਗੇ ਜਿਹੜੀ ਹਰਜੋਤ ਸਿੰਘ ਜੀ ਜਾਂਦੇ ਜਾਂਦੇ ਗੱਲ ਕਰ ਲਈਏ, ਜਿਹੜੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਚੱਲ ਰਹੀ ਆ, ਉਹਦੇ CNN ਨੇ ਨਵੇਂ ਪੋਲ ਜਿਹੜੇ ਉਹ ਜਾਰੀ ਕੀਤੇ ਆ, ਜਿਹੜੀਆਂ 6 ਬੈਟਲ ਗਰਾਊਂਡ ਸਟੇਟਸ ਦੇ ਵਿੱਚ ਮੁਕਾਬਲਾ ਬਹੁਤ ਹੀ ਜਿਹੜਾ ਫਸਵਾਂ ਇਸ ਦੇ ਵਿੱਚ ਨਜ਼ਰ ਆ ਰਿਹਾ। ਜਾਰਜੀਆ, ਨਵਾਡਾ ਤੇ ਪੈਂਸਿਲਵੇਨੀਆ ਦੇ ਵਿੱਚ 19-21 ਦਾ ਵੀ ਜਿਹੜਾ ਉਹ ਫਰਕ ਨਹੀਂ ਆ, ਕੁੰਡੀਆਂ ਦੇ ਸਿੰਗ ਪੂਰੀ ਤਰ੍ਹਾਂ ਜਿਹੜੇ ਉਹ ਫਸੇ ਆ। ਜਾਰਜੀਆ 'ਚ 48% ਹੈਰਿਸ, 47% ਟਰੰਪ, ਨਵਾਡਾ 'ਚ 48% ਹੈਰਿਸ, 47% ਟਰੰਪ ਤੇ ਪੈਂਸਿਲਵੇਨੀਆ 'ਚ ਦੋਨੋਂ ਹੀ 47% ਦੇ ਉੱਤੇ। ਐਰੀਜ਼ੋਨਾ ਦੇ ਵਿੱਚ ਟਰੰਪ ਲੀਡ ਕਰ ਰਹੇ ਆ, 49% ਟਰੰਪ ਤੇ 44% ਕਮਲਾ ਹੈਰਿਸ। ਦੋ ਬੈਟਲ ਗਰਾਊਂਡ ਸਟੇਟ ਦੇ ਵਿੱਚ ਕਮਲਾ ਹੈਰਿਸ ਜਿਹੜੀ ਆ ਉਹ ਜਿਹੜੀ ਲੀਡ ਕਰ ਰਹੀ ਆ। 50% ਵਿਸਕੌਨਸਿਨ 'ਚ ਕਮਲਾ ਹੈਰਿਸ, 44% ਡੋਨਲਡ ਟਰੰਪ, ਮਿਸ਼ੀਗਨ ਦੇ ਵਿੱਚ 48% ਕਮਲਾ ਹੈਰਿਸ ਤੇ 43% ਡੋਨਲਡ ਟਰੰਪ। ਇਹ ਜਿਹੜੀਆਂ 6 ਸਟੇਟਸ ਨੇ ਇਵੈਂਚੁਅਲੀ ਕਹਿੰਦੇ ਵੀ ਸ਼ਾਇਦ ਇਸ ਵਾਰ ਡਿਸਾਈਡ ਕਰਨਾ ਆ ਵੀ ਅਮਰੀਕਾ ਦਾ ਅਗਲਾ ਰਾਸ਼ਟਰਪਤੀ ਜਿਹੜਾ ਆ ਉਹ ਕੌਣ ਹੋਣ ਜਾ ਰਿਹਾ ਹੈਗਾ ਆ। ਸੋ ਕਾਫੀ ਕੜਾ ਮੁਕਾਬਲਾ ਜਿਹੜਾ ਉਹ ਆਇਆ ਆ। ਡੈਮੋਕ੍ਰੇਟਸ ਖਾਸੇ ਖੁਸ਼ ਵੀ ਨਜ਼ਰ ਆ ਰਹੇ ਆ ਕਮਲਾ ਹੈਰਿਸ ਦੀ ਟਿਕਟ ਦੇ ਉੱਤੇ ਆਉਣ ਦੇ ਨਾਲ। ਜਿਹੜਾ ਵੋਟਰ ਜਿਸਨੇ ਵੋਟ ਨਹੀਂ ਸੀ ਪਾਉਣੀ, ਉਹਦੀਆਂ ਜਿਹੜੀਆਂ ਭਾਵਨਾਵਾਂ ਦੇ ਵਿੱਚ ਕਹਿੰਦੇ ਇਮੋਸ਼ਨਸ 'ਚ ਫਰਕ ਪਿਆ ਆ ਤੇ ਹੁਣ ਵੱਡੀ ਮਾਤਰਾ ਦੇ ਵਿੱਚ ਖਾਸ ਕਰਕੇ ਕਹਿੰਦੇ ਵੀ ਨੌਜਵਾਨ ਆ, ਉਹ ਵੋਟ ਪਾਉਣ ਨੂੰ ਜਿਹੜੇ ਉਹ ਕਾਹਲੇ ਜਿਹੜੇ ਹੋਏ ਆ। ਜੇ ਬਾਈਡਨ ਹੁੰਦਾ ਤਾਂ ਸ਼ਾਇਦ ਟਰੰਪ ਉਹਨਾਂ ਦੇ ਲਈ ਸਲੈਮ ਡੰਕ ਹੋਣਾ ਸੀਗਾ, ਪਰ ਹੁਣ ਮੁਕਾਬਲਾ ਜਿਹੜਾ ਉਹ ਕਿਸੇ ਪਾਸੇ ਵੀ ਜਿਹੜਾ ਉਹ ਜਾ ਸਕਦਾ ਆ। ਸੋ ਮਾਰਜਨ ਆਫ ਐਰਰ ਦੋਨਾਂ ਦੇ ਵਿੱਚ ਬਹੁਤ ਘੱਟ ਜਿਹੜਾ ਓਵਰਆਲ ਨਜ਼ਰ ਆ ਰਿਹਾ ਆ ਤੇ ਇਹ ਬੈਟਲ ਗਰਾਊਂਡ ਸਟੇਟਸ ਦੇ ਵਿੱਚ ਵੀ ਊਂਠ ਨੇ ਕਿਸ ਕਰਵਟ ਬਹਿ ਜਾਣਾ ਆ, ਆਉਂਦੇ 60 ਦਿਨਾਂ ਦੇ ਵਿੱਚ, ਇਹ ਦੇਖਣ ਵਾਲੀ ਜਿਹੜੀ ਉਹ ਗੱਲ ਆ। 2020 ਦੇ ਵਿੱਚ ਵੀ ਜਾਰਜੀਆ ਦੇ ਵਿੱਚ 12,000 ਤੋਂ ਘੱਟ ਵੋਟ ਦੇ ਫਰਕ ਦੇ ਨਾਲ ਬਾਈਡਨ ਜਿੱਤੇ ਸੀ, ਐਰੀਜ਼ੋਨਾ ਦੇ ਵਿੱਚ ਮਹਿਜ 10,000 ਵੋਟ ਦੇ ਨਾਲ। ਸੋ ਬਹੁਤ ਕੜਾ ਮੁਕਾਬਲਾ ਇਸ ਵਾਰ ਵੀ ਦੇਖਣ ਨੂੰ ਮਿਲਣ ਜਾ ਰਿਹਾ ਹੈਗਾ ਆ।